ਵਾਹਿਗੁਰੂ ਜੀ ਕੀ ਫਤਿਹ। ਇਹ ਕੁਛ ਵੀਡੀਓ ਬਣ ਰਹੀ ਸੀ, ਇਹ ਗੁਰੂ ਪਿਆਰੇ ਕੁਛ ਪਿੱਛੇ ਰਹਿ ਗਏ ਸਨ ਤੇ ਇਹਨਾਂ ਨੇ ਕੁਛ ਜੋ ਦਾਸ ਨੇ ਬੇਨਤੀਆਂ ਕੀਤੀਆਂ, ਸ਼ਾਇਦ ਇਹਨਾਂ ਨੇ ਨਾ ਸੁਣੀਆਂ ਹੋਣ। ਮੈਂ ਫੇਰ ਬੇਨਤੀ ਕਰ ਦੇਵਾਂ ਕਿ ਬਾਬਾ ਜੀ ਦੇ ਘਰ ਵਿੱਚ ਕਿਸੇ ਨੇ ਆ ਕੇ ਤਿਲ ਦੀ ਤਿਲ ਜਿੰਨੀ ਵੀ ਸੇਵਾ ਕੀਤੀ ਤੇ ਬਾਬਾ ਜੀ ਨੇ ਉਹ ਤਿਲ ਬਣੇ ਉਹਨੂੰ ਮਣਾਂ ਭਰ, ਮਣਾਂ ਮੂੰਹੀਂ ਉਹਨਾਂ ਦੀ ਝੋਲੀ ਵਿੱਚ ਸੇਵਾਵਾਂ ਦਾ ਫਲ ਪਾਇਆ। ਸੋ ਇਸ ਕਰਕੇ ਤੁਸੀਂ ਮਨ ਕਰਕੇ ਬਾਬਾ ਜੀ ਦੇ ਚਰਨਾਂ ਵਿੱਚ ਆਉਂਦੇ ਜੇ, ਸੇਵਾਵਾਂ ਕਰਦੇ ਜੇ, ਜੋ ਵੀ ਕੁਛ ਇੱਥੋਂ ਤੁਸੀਂ ਮੰਗੋਗੇ ਨਾ, ਇਹ ਅਸੀਂ ਪਰਤਿਆ ਕੇ ਵੇਖਿਆ। ਮੇਰੇ ਮਨ ਵਿੱਚ ਕੁਛ ਵਲਵਲੇ ਹੋਇਆ ਕਰਦੇ ਸੀ ਜਦੋਂ ਮੈਂ ਇੱਥੇ ਸੇਵਾ ਕਰਦਾ ਬਾਬਾ ਜੀ ਦੇ ਚਰਨਾਂ। ਮੇਰੇ ਮਨ 'ਚ ਹੋਣਾ ਕਿ ਬਾਹਰ ਦੇਸ਼ ਦੇ ਵਿੱਚ ਕਿਵੇਂ ਲੋਕ ਜਾਂਦੇ ਨੇ, ਬਾਹਰਲੇ ਦੇਸ਼ ਕਿਵੇਂ ਹੋਣਗੇ। ਮੈਂ ਖਾਸ ਖਾਸ ਕਰਕੇ ਬੜੀਆਂ ਕੈਸਟਾਂ ਜੇ ਚੱਕਰੀ ਵਾਲੀਆਂ ਹੁੰਦੀਆਂ ਸੀ, ਉਹ ਸੁਣਦਾ ਹੁੰਦਾ ਸੀ। ਉਹ ਸੁਣਦਾ ਹੁੰਦਾ ਸੀ ਭਜਨ ਸਿੰਘ ਜੀ ਜੋਗੀ, ਉਹਨਾਂ ਦੀਆਂ, ਗੋਰੇ ਸਿੱਖਾਂ ਦੀਆਂ। ਤੇ ਮਨ ਵਿੱਚ ਇਹ ਖਿਆਲ ਹੁੰਦਾ ਸੀ ਵੀ ਗੋਰੇ ਸਿੰਘ ਬਣ ਗਏ, ਕਿਵੇਂ ਬਣ ਗਏ, ਕਿਹਨੇ ਬਣਾਏ, ਕਿ ਅਸੀਂ ਉਹਨਾਂ ਨੂੰ ਕਦੀ ਦੇਖ ਸਕਾਂਗੇ? ਤੇ ਮੈਂ ਉਹਨਾਂ ਦੀਆਂ ਕੈਸਟਾਂ ਇੱਥੇ ਸੰਗਤ 'ਚ ਸੁਣਾਉਂਦਾ ਹੁੰਦਾ ਸੀ। ਇੱਥੇ ਹੀ ਮੇਰਾ ਕਮਰਾ ਨੰਬਰ 7 ਹੁੰਦਾ ਸੀਗਾ, ਹੁਣ ਵੀ ਹੈਗਾ ਮੇਰੇ ਕੋਲ। ਤੇ ਉਹ ਮੈਂ ਸੁਣਾਉਂਦਾ ਹੁੰਦਾ ਸੀ ਤੇ ਮਨ ਵਿੱਚ ਇਹ ਖਿਆਲ ਹੁੰਦਾ ਸੀ ਕਿ ਅਸੀਂ ਵੀ ਉਹਨਾਂ ਨੂੰ ਦੇਖਾਂਗੇ। ਉਹ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਅਰਦਾਸ ਸੁਣੀ, ਬਿਧ ਬਣਾ ਦਿੱਤੀ ਤੇ ਦਾਸ ਐਂ ਗਿਆ, ਕੋਈ ਪੈਸਾ ਵੀ ਨਹੀਂ ਲਾਇਆ, ਬਿਲਕੁਲ ਇੱਕ ਵੀ ਪੈਸਾ ਨਹੀਂ ਲਾਇਆ। ਅਮਰੀਕਾ ਚਲੇ ਗਏ ਤੇ ਅੱਜ ਉੱਥੇ ਅਮਰੀਕਾ ਥੋੜ੍ਹੇ ਚਿਰ ਵਿੱਚ ਹੀ ਮੈਂ ਸੈਟਲ ਹੋ ਗਿਆ। ਅੱਜ ਮੇਰੇ ਬੱਚੇ ਵੀ ਉੱਥੇ ਨੇ, ਉੱਥੋਂ ਦੇ ਬੌਰਨ ਨੇ। 30 ਸਾਲ ਮੈਨੂੰ ਉੱਥੇ ਗਿਆ ਨੂੰ ਹੋ ਗਏ ਆ। ਕੰਮਕਾਰ ਬਾਬਾ ਜੀ ਨੇ ਟਰੱਕਾਂ ਦਾ ਦਿੱਤਾ ਹੋਇਆ, ਸੋਹਣਾ ਕੰਮਕਾਰ ਹੈ। ਇਹ ਸਾਰੀ ਬਖਸ਼ਿਸ਼ ਉਹਨਾਂ ਦੀ, ਜਿਹੜੇ ਮੇਰੇ ਮਨ ਵਿੱਚ ਆਉਂਦੀ ਸੀ ਗੋਰਿਆਂ ਬਾਰੇ, ਤੇ ਉਹ ਭਜਨ ਸਿੰਘ ਜੀ ਜੋਗੀ, ਜਿਹੜੇ ਗੋਰੇ ਸਿੰਘ ਤਿਆਰ ਕਰਦੇ ਸੀ, ਮੇਰਾ ਉਹਨਾਂ ਨਾਲ ਵੀ ਮਿਲਾਪ ਹੋਇਆ, ਉਹਨਾਂ ਨੂੰ ਆਪਣੇ ਮੈਂ ਘਰ ਲਿਆਂਦਾ। ਦੇਖੋ, ਹੋ ਗਈ ਨਾ ਗੱਲ, ਜੋ ਮੇਰੇ ਮਨ 'ਚ ਸੀ ਪੂਰੀ ਹੋ ਗਈ। ਅੱਜ ਜਿਹੜੇ ਗੋਰੇ ਸ੍ਰੀ ਦਰਬਾਰ ਸਾਹਿਬ ਕੀਰਤਨ ਕਰਦੇ ਨੇ, ਉਹਨਾਂ ਦਾ ਨਾਮ ਹੈਗਾ ਸਦਾ ਸਤ ਸਿਮਰ ਸਿੰਘ ਜੀ ਖਾਲਸਾ, ਵੱਡੇ ਵੱਡੇ ਨਾਮ ਉਹਨਾਂ ਦੇ। ਤੇ ਉਹ ਕੀਰਤਨ ਕਰਦੇ, ਉਹ ਸਾਰਾ ਜਥਾ, ਸਾਰੇ ਗੋਰੇ, ਇੱਕ ਨਹੀਂ, ਦੋ ਨਹੀਂ, ਸੈਂਕੜੇ ਨੇ, ਉਹ ਸਾਰੇ ਗੋਰੇ ਦਾਸ ਦੇ ਗ੍ਰਹਿ ਵਿਖੇ ਆਉਂਦੇ ਨੇ, ਸਾਡੇ ਸ਼ਹਿਰ ਆਉਂਦੇ ਨੇ। ਉਹਨਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਨੇ, ਉਹ ਵੀ ਦਾਸ ਬਣਾਉਂਦਾ ਹੈ। ਹੁਣ ਵੀ ਇੱਥੇ ਕਾਫੀ ਗੋਰੇ ਆਏ ਹੋਏ ਨੇ, ਉਹਨਾਂ ਨੇ ਮੈਨੂੰ ਦੱਸਿਆ ਹੋਇਆ ਕਿ ਆਪਣਾ ਜਥਾ ਉੱਥੇ ਪਹੁੰਚਿਆ ਹੈ। ਜੇ ਤੁਹਾਨੂੰ ਮਿਲਦਾ ਹੈ, ਤੁਹਾਡੀ ਗੱਲ ਹੁੰਦੀ ਤਾਂ ਉਹਨਾਂ ਨੂੰ ਨਾਨਕਸਰ ਦਰਸ਼ਨ ਕਰਾਓ। ਸੋ ਇਸ ਕਰਕੇ ਉਹ ਮਨ ਦੀਆਂ ਭਾਵਨਾਵਾਂ ਹੁੰਦੀਆਂ ਨੇ ਨਾ, ਇੱਥੇ ਤੁਸੀਂ ਜੋ ਵੀ ਕੁਝ ਮਨ ਦੀ ਭਾਵਨਾ ਲੈ ਕੇ ਆਓਗੇ, ਤੁਸੀਂ ਇਹ ਨਾ ਸਮਝੋ ਕਿ ਤੁਹਾਡੀ ਪੂਰੀ ਨਹੀਂ ਹੋਵੇਗੀ। ਜਦੋਂ ਤੁਸੀਂ ਉਸ ਚੀਜ਼ ਨੂੰ ਭੁੱਲ ਜਾਓਗੇ, ਪੂਰੀ ਉਦੋਂ ਹੋ ਜਾਣੀ ਹੈ। ਹਾਂ, ਇਹ ਹੋਵੇਗੀ ਜ਼ਰੂਰ। ਸੋ ਇਸ ਕਰਕੇ ਮੈਨੂੰ ਬੜਾ ਵਧੀਆ ਲੱਗਾ, ਤੁਸੀਂ ਇਹ ਇੱਕੋ ਜਿਹੀਆਂ ਵਰਦੀਆਂ ਪਾਈਆਂ ਨੇ, ਤੁਸੀਂ ਮਨ ਕਰਕੇ ਸੇਵਾ ਕਰ ਰਹੇ ਜੇ ਤੇ ਬਾਬਾ ਜੀ ਤੁਹਾਡੀਆਂ ਝੋਲੀਆਂ ਭਰਨਗੇ, ਕਿਤੇ ਹੋ ਹੀ ਨਹੀਂ ਸਕਦਾ ਨਾ ਭਰਨ। ਹਾਂਜੀ, ਸੋ ਇਸ ਕਰਕੇ ਮੈਨੂੰ ਬੜਾ ਚੰਗਾ ਲੱਗਾ ਹੈ ਤੇ ਵਾਹਿਗੁਰੂ ਜੀ ਕਾ ਖਾਲਸਾ।